ਮੇਰਾ ਨਾਮ ਛੋਟੇ ਲਾਲ ਫਾ। ਮੇਰਾ ਮੇਰਾ ਬ੍ਰਦਰ ਹੈਗਾ, ਉਹ ਐਕਸੀਡੈਂਟ ਵਿੱਚ ਮੌਤ ਹੋ ਗਿਆ ਉਹਦਾ।
क्या हुआ ਰਾਤ, क्या ਘਟਨਾ ਹੋਈ?
ਉਹਦੇ ਲਈ ਸਾਨੂੰ ਕੋਈ ਇਨਸਾਫ ਚਾਹੀਦਾ।
ਕਿੰਨੇ ਅਹ, ਕਿੰਨੇ ਭਰਾ ਸੀ ਤੁਹਾਡੇ?
ਤਿੰਨ ਭਰਾ ਸੀ, ਇੱਕ ਤਾਂ ਹੁਣ ਡੈਥ ਹੋਈ ਹੈ, ਦੋ ਰਹਿ ਗਿਆ ਸੀ।
ਗਲਤੀ ਕਿਹਦੀ ਹੈਗੀ, ਟਰੱਕ ਵਾਲੇ ਦੀ?
ਗਲਤੀ ਹੁਣ ਅਸੀਂ ਦੇਖਿਆ ਨਹੀਂ, ਹੁਣ ਗਲਤੀ ਰੱਬ ਜਾਣੇ ਕਿਦਾ ਨਹੀਂ ਹੈ।
ਕੀ ਕੰਮ ਕਰਦੇ ਸੀ ਉਹ?
ਫੈਕਟਰੀ 'ਚ ਕੰਮ ਕਰਦਾ ਸੀ।
ਕਿੱਥੇ ਫੈਕਟਰੀ ਤੋਂ ਘਰੇ ਆ ਰਹੇ ਸੀ?
ਹਾਂਜੀ, ਉਹ ਸਮਾਨ ਸਮਾਨ ਲੈਣ ਗਿਆ ਸੀ ਕਿਤੇ।
ਅੱਛਾ।
ਹਾਂਜੀ।
ਕਿੰਨੀ ਉਮਰ ਸੀ ਉਹਨਾਂ ਦੀ?
ਉਹ ਮਨ ਹੈਗਾ ਪੈਂਤੀ ਸਾਲ।
साढ़े
ਹਾਂਜੀ।
ਕਿੰਨੇ ਰਾਤ ਦੋ ਮੌਤਾਂ ਹੋਈਆਂ ਜਾਂ ਇੱਕ ਹੋਈ ਹੈ?
ਦੋ ਹੋਇਆ।
ਦੋ ਹੋਈਆਂ ਨੇ।
ਹਾਂਜੀ, ਦੋਨੇ ਆਪਣੇ ਹੀ ਆ ਬੰਦੇ।
ਵਿਆਹੇ ਸੀ ਕਿ ਕੁਆਰੇ ਸੀ?
ਵਿਆਹੇ ਆ।
ਦੋਨੇ ਵਿਆਹੇ?
ਹਾਂਜੀ, ਉਹਦਾ ਕੁੜੀਆਂ ਵੀ ਆਉਣ ਵਾਲੇ ਆ, ਮੁੰਡੇ ਵੀ ਆਉਣ ਵਾਲੇ ਆ।
कौन कौन जिले के हैं?
ਪੂਰਨੀਆ ਜ਼ਿਲ੍ਹਾ, ਬਿਹਾਰ।
यहाँ से कितने टाइम से रह रहे हैं?
ਕਾਫੀ ਚਿਰ ਦੇ ਰਹੇ ਆ।
गाड़ी वाला भाग गया या वही है?
ਇਹ ਤਾਂ ਪਤਾ ਨਹੀਂ ਲੱਗਾ ਜੀ ਸਾਨੂੰ। ਅਸੀਂ ਰਹਿੰਦੇ ਜਲੰਧਰ, ਉਹ ਰਹਿੰਦੇ ਇੱਥੇ।
ਠੀਕ।
ਹਾਂਜੀ ਸਰ, ਜਿਹੜਾ ਬੀਤੀ ਰਾਤ ਘੁੰਸ ਕੋਲੇ ਅਹ, ਹਾਦਸਾ ਹੋਇਆ, ਡੈਥ ਹੋਈ ਹੈ ਦੋ ਲੋਕਾਂ ਦੀ, ਕੀ ਮਤਲਬ ਉਹਦੇ ਵਿੱਚ ਕਾਰਵਾਈ ਕੀਤੀ ਹੈ?
ਤਪਾ ਬਰਨਾਲਾ ਰੋਡ ਤੇ ਬੀਤੀ ਰਾਤ ਅੱਠ ਵਜੇ ਸਾਢੇ ਅੱਠ ਵਜੇ ਦੇ ਕਰੀਬ ਇੱਕ ਰੋਡ ਐਕਸੀਡੈਂਟ ਹੋਇਆ। ਇੱਕ ਮਹਿੰਦਰਾ ਪਿਕਅਪ ਤੇਜ਼ ਰਫ਼ਤਾਰ ਜੋ ਤਪਾ ਸਾਈਡ ਤੋਂ ਆਉਂਦੀ ਸੀ, ਉਹਨੇ ਦੋ ਵਿਅਕਤੀਆਂ ਨੂੰ ਕੁਚਲਿਆ ਤੇ ਜਿਨ੍ਹਾਂ ਦੀ ਮੌਕਾ ਤੇ ਮੌਤ ਹੋ ਗਈ। ਇਹ ਦੋਨੋਂ ਵਿਅਕਤੀ ਜ਼ਿਲ੍ਹਾ ਪੂਰਨੀਆ ਬਿਹਾਰ ਦੇ ਰਹਿਣ ਵਾਲੇ ਸੀ, ਜਿਹੜੀ ਆਰ ਕੇ ਪੇਪਰ ਮਿਲ ਧੌਲਾ ਜੋ ਹਾਈਵੇ ਦੇ ਉੱਤੇ ਹੈ, ਉੱਥੇ ਕੰਮ ਕਰਦੇ ਸੀ। ਇਹ ਦੋਨੋਂ ਵਿਅਕਤੀ ਸੁਨੀਲ ਸ਼ਾਹ ਤੇ ਪ੍ਰਕਾਸ਼ ਸ਼ਾਹ। ਸੁਨੀਲ ਸ਼ਾਹ ਦਾ ਬੇਟਾ ਇੱਕ ਛੇ ਸਾਲ ਦਾ ਅਮਨ, ਉਹਨੂੰ ਲੈ ਅ, ਦਵਾਈ ਦਵਾਉਣ ਲਈ ਪਿੰਡ ਘੁੰਨਸ ਗਏ ਸੀ, ਉੱਥੋਂ ਵਾਪਸ ਆ ਰਹੇ ਸੀ। ਵਕਤ ਕਰੀਬ ਸਾਢੇ ਕੁ ਅੱਠ ਵਜੇ ਇਹ ਜਦੋਂ ਹਾਈਵੇ ਦੇ ਉੱਤੇ ਆਏ ਤਾਂ ਪਿੱਛੋਂ ਤੇਜ਼ ਰਫ਼ਤਾਰ ਜਿਹੜੀ ਗੱਡੀ ਪਿਕਅਪ ਆਈ, ਉਹਦੇ ਡਰਾਈਵਰ ਨੇ ਇਹਨਾਂ ਨੂੰ ਦੋਨਾਂ ਨੂੰ ਹਿੱਟ ਕੀਤਾ ਤੇ ਇਹਨਾਂ ਦੋਨਾਂ ਦੀ ਮੌਕਾ ਤੇ ਮੌਤ ਹੋ ਗਈ ਤੇ ਬੱਚਾ ਜ਼ਖਮੀ ਹੋਇਆ। ਬੱਚੇ ਨੂੰ ਫਸਟ ਏਡ ਲਈ ਦਾਖਲ ਕਰਾਇਆ ਗਿਆ ਹਸਪਤਾਲ, ਜੋ ਇਸ ਵੇਲੇ ਠੀਕ ਠਾਕ ਹੈ। ਦੋਨਾਂ ਡੈੱਡ ਬੋਡੀ ਨੂੰ ਅਸੀਂ ਮੋਰਚਰੀ ਰਖਾ ਦਿੱਤਾ ਸੀ ਤੇ ਅਸੀਂ ਉਹਦੇ ਵਾਰਸਾਂ ਦਾ ਬਿਆਨ ਲਿਖ ਲਿਆ। ਬਿਆਨ ਲਿਖ ਕੇ ਅਸੀਂ ਗੱਡੀ ਚਾਲਕ ਦੇ ਖਿਲਾਫ ਐਫ ਆਈ ਆਰ ਦਰਜ ਕਰ ਰਹੇ ਹਾਂ। ਐਫ ਆਈ ਆਰ ਦਰਜ ਕਰਕੇ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਾ ਕੇ ਅਗਲੀ ਕਾਰਵਾਈ ਆਰੰਭ ਕਰਾਂਗੇ।